ਜਟਾਣੇ ਨੇ ਆਖਿਆ ਜੀ ਦਾਸ ਨੂੰ ਜਟਾਣਾ ਕਹਿੰਦੇ ਨੇ ਓਏ ਤੂੰ ਬਲਵਿੰਦਰ ਸਿੰਘ ਸਰਦਾਰ ਬਲਵਿੰਦਰ ਸਿੰਘ ਨੇ ਆਖਿਆ ਹਾਂ ਮੈਨੂੰ ਬਲਵਿੰਦਰ ਸਿੰਘ ਜਟਾਣਾ ਕਹਿੰਦੇ ਕਿੱਧਰ ਆਏ ਆ ਤੇ ਜਥੇਦਾਰ ਨੇ ਆਖਿਆ ਵੀ ਉਸ ਨਹਿਰ ਦਾ ਭੋੜ ਕੌਣ ਵਾਸਤੇ ਆਏ ਆ ਨਹਿਰ ਨੇ ਬੰਦ ਕੀਤੀ ਜਾਵੇ ਸਿੱਕਰੀ ਉੱਠਿਆ ਕੁਰਸੀ ਤੋਂ ਕੋਰਾ ਕਾਗਜ਼ ਹੱਥ ਵਿੱਚ ਲਿਆ ਉਹਦੇ ਤੇ ਕੱਚੀ ਪੈਨਸਲ ਦੇ ਨਾਲ ਦੋ ਲੀਕਾਂ ਖਿੱਚੀਆਂ ਐ ਬੜੀਆਂ ਲੀਕਾਂ ਖਿੱਚ ਕੇ ਨਾ ਦੋ ਕੱਚੀ ਪੈਨਸਲ ਨਾਲ ਲਈ ਹੱਥ ਵਿੱਚ ਰਹਿ ਚੁ ਉਹ ਫਰਾਦ ਜੀ ਚਿਟਾਣੇ ਨੂੰ ਕਹਿੰਦਾ ਵੀ ਉਹ ਨਹਿਰ ਬੰਦ ਕਰਨੀ ਤੇ ਬੜੀ ਦੂਰ ਦੀ ਗੱਲ ਹੈ ਆ ਮੇਰੇ ਹੱਥ ਵਿੱਚ ਕੋਰੇ ਕਾਗਜ਼ ਤੇ ਦੋ ਲੀਕਾਂ ਨੇ ਰੇਜਲ ਤੇਰੇ ਹੱਥ ਵਿੱਚ ਹੈ ਇਹੋ ਬਤਾ ਦੇ ਜੇ ਮੈਂ ਮੰਨ ਜਾਵਾਂ ਤਾਂ ਕੋਈ ਵਾਕਿਆ ਤੋਂ ਬਲਵਿੰਦਰ ਸਿੰਘ ਚਿਟਾਣਾ ਹੈ ਰੇਜਲ ਮਾਰੀ ਪੈਰਾਚੂਟ ਵਾਹ ਕੇ ਤੇ ਬਲਵਿੰਦਰ ਸਿੰਘ ਚਿਟਾਣੇ ਨੇ ਆਖਿਆ ਵੀ ਇਹ ਤਾਂ ਕੰਮ ਕੱਚੇ ਪਿੱਲੇ ਬੰਦੇ ਕਰਦੇ ਨੇ ਮੈਂ ਤੇ ਹੋਰ ਕੁਝ ਕਰਨ ਆਇਆ ਨਹਿਰ ਬੰਦ ਕਰਾਂਗਾ ਉਹਨੇ ਆਖਿਆ ਬਿਲਕੁਲ ਨਹੀਂ